ਜਿਹੜਾ ਲੁੱਟਣ ਪੈ ਕੇ ਜਸਪਾਲ ਅੱਗੇ ਕਰ ਦੇਣਾ ਇਹਨੂੰ ਲੁੱਟੋ।
ਨਾਲ ਸ਼ਗਨ ਤੁਸੀਂ ਤਾਂ ਮੈਂ ਤੇਲ ਮੈਂ ਕਹਿੰਦਾ ਲਿਆ ਤੇਲ। ਮਾਤਾ ਇਹ ਧੱਕਾ ਮਾਰਨ ਲੱਗੀ। ਅਸਰ ਵਾਲੇ ਹੁਣ ਆ ਗਿਆ ਮਾਤਾ। ਹੈਲੋ।
ਉਹ ਸਰਬਾਲਾ ਬਣੇਗਾ ਨਾ।
ਇੰਡੀਆ ਨੂੰ ਤੇਲ ਲਾਉਂਦੇ ਆ ਇਹਨੇ ਆਪਦੇ ਥਮਲਿਆਂ ਨੂੰ ਹੀ ਲਾਦਾ ਵਾ।
ਵਧਾਈਆਂ ਭੈਣ ਜੀ ਤੁਹਾਨੂੰ ਵਧਾਈਆਂ ਭੈਣ ਜੀ ਵਧਾਈਆਂ
ਵਧਾਈਆਂ ਬਈ ਵਧਾਈਆਂ
ਕੋਈ ਨਾ ਘਰੋਂ ਲੈ ਜੂ ਆਣ ਕੇ ਸ਼ਗਨ ਹੁੰਦਾ ਸ਼ਗਨ ਆ ਯਾਰ।
ਤੁਹਾਨੂੰ
20 ਰੁਪਏ ਸ਼ਗਨ ਬਈ
ਸ਼ਗਨ ਆ ਇਹ ਤਾਂ
ਹੁਣ ਨਾ ਕੋਈ ਸੋਚੇ ਫੇਕ ਆ। ਪੂਰਾ ਅਸਲੀ ਵਿਆਹ।
ਹੈ
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣ ਵਾਲਾ। 2 ਮਹੀਨੇ ਮੇਰੇ ਹਿਸਾਬ ਨਾਲ ਰਹਿ ਗਿਆ ਨਾ ਸਨੋਵਰ ਦੇ ਵਿਆਹ 'ਚ। ਦੋ ਵੀ ਨਹੀਂ ਡੇਢ।
ਦੋ ਕੇ ਢਾਈ ਰਹਿ ਗਏ ਬਸ ਇੰਨੇ ਕੀ ਰਹਿ ਗਏ ਹੋਣੇ ਆ ਫਾਈਨਲ ਡੇਟ ਨਹੀਂ ਨਾ ਅਨਾਉਂਸ ਕੀਤੀ ਇਹਨਾਂ ਨੇ।
ਨਹੀਂ ਨਹੀਂ ਦੋਵਾਂ ਤੋਂ ਘੱਟ ਰਹਿ ਗਏ ਆ। ਤੇ ਉਹ ਸਾਡੇ ਇੱਕ ਰਿਵਾਜ ਆ ਮੁੰਡੇ ਨੂੰ ਪੰਜੀਰੀ
ਮਹੀਨਾ ਰਹਿ ਗਿਆ ਫਰਵਰੀ ਦਾ ਬਸ
ਫਾਈਨਲ ਡੇਟ ਅਨਾਉਂਸ ਕਰਨਗੇ ਫੇਰ ਹੀ ਆ।
ਬਣਾ ਕੇ ਦਿੰਦੇ ਹੁੰਦੇ ਆ। ਮਤਲਬ ਮੁੰਡੇ ਨੂੰ ਪ- ਉਹ ਸਾਡਾ ਆਪਦਾ ਹੀ ਮੁੰਡਾ ਤੇ ਕੀ ਲੈ ਕੇ ਜਾਂਦੇ
ਮਾਈਆਂ ਲੈ ਕੇ ਜਾਂਦੇ ਹੁੰਦੇ ਆ
ਮਾਈਆਂ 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 ਮਾਈਆਂ
ਮਾਈਆਂ ਉਹਦੇ ਚੋਂ ਉਹਨੂੰ ਤਾਕਤ ਵਾਲੀ ਪੰਜੀਰੀ ਦੇਣੀ ਕਿ ਤਾਕਤਵਰ ਹੋ ਜਾਏ ਕਿਉਂਕਿ ਵਿਆਹ ਤੋਂ ਬਾਅਦ ਉਹਦੀ ਘਰ ਦੀ ਉਹਨੂੰ ਕੁੱਟ ਸਕਦੀ ਆ ਅੱਗੋਂ ਮੁੰਡਾ ਲੜਨਾ ਚਾਹੀਦਾ ਮੁੱਕੋ ਮੁੱਕੀ ਹੋ ਜਾਵੇ।
ਮਾਈਆਂ ਮਾਈਆਂ ਲੈ ਕੇ ਜਾਂਦੀਆਂ ਮਾਈਆਂ ਮਾਈਆਂ ਯੈਸ
ਸੋ ਆਹ ਥਿਊਰੀ ਆ ਅੱਜ ਅਸੀਂ ਬਣਾਉਣ ਲੱਗੇ ਸਨੋਵਰ ਦੇ ਵਿਆਹ ਦੇ ਲਈ। ਨਹੀਂ ਸ- ਆਹ ਮਾਈਆਂ ਸਨੋਵਰ ਦੇ ਵਿਆਹ ਵਾਲੀਆਂ।
ਸਲੋਵਰ ਦੀਆਂ ਮਾਈਆਂ।
ਸਾਰਾ ਟੱਬਰ ਵੇਖੋ ਕਿੱਡਾ ਮੋਹ ਪਿਆਰ ਸਾਰੇ ਟੱਬਰ ਦਾ ਲੱਗਾ। ਅਮਨ ਨੂੰ ਬਸ ਆਹ ਮਿਕਸੀ ਇਹ ਭੋਰੂਗਾ ਸਾਰੇ ਇਹਦੇ ਕੋਲੇ ਆ। ਤੇ ਪੱਪਾ ਨਾਲ ਪੱਪੇ ਤੁਸੀਂ ਕੀ ਕਹਿਣਾ ਚਾਹੋਗੇ? ਨੇੜੇ ਲਿਆਓ।
ਉਹ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ 13 ਤਰੀਕ ਤੱਕ ਛੁੱਟੀਆਂ ਹੋ ਗਈਆਂ
ਤੁਹਾਨੂੰ ਵਿਆਹ ਦਾ ਕਿੰਨਾ ਚਾਅ ਜੀ?
ਬਹੁਤ ਜ਼ਿਆਦਾ
ਤੇ ਛੁੱਟੀਆਂ ਦਾ ਕਿੰਨਾ ਚਾਅ ਹੋਇਆ ਜੀ?
ਬਹੁਤ ਜ਼ਿਆਦਾ ਵਿਆਹ ਨਾਲੋਂ ਵੀ ਜ਼ਿਆਦਾ
ਵਿਆਹ ਨਾਲੋਂ ਵੀ ਜ਼ਿਆਦਾ
ਤੁਹਾਡੇ ਤੁਹਾ- ਤੁਹਾਡੇ ਵਿਆਹ ਨੂੰ ਜ਼ਿਆਦਾ ਚਾਅ। ਤੁਹਾਡੀਆਂ ਛੁੱਟੀਆਂ ਨਾਲ ਕੌਣ ਜੈਲਸੀ ਕਰ ਰਿਹਾ? ਕੌਣ ਕਰ ਰਿਹਾ ਜੈਲਸੀ ਜ਼ਿਆਦਾ?
ਕੋਈ ਨਹੀਂ ਕਰ ਰਿਹਾ।
ਮਾਮਾ ਜੀ
ਨਿੱਕਾ ਮਾਮਾ ਹੀ ਕਰ ਰਿਹਾ। ਇਹ ਤੁਹਾਨੂੰ ਕੀ ਲੱਗ ਰਿਹਾ ਜੈਲਸੀ ਕਿਉਂ ਕਰ ਰਹੇ ਨੇ?
ਤੇ ਭਈਆ ਦੀਆਂ ਛੁੱਟੀਆਂ ਹੋ ਗਈਆਂ ਇਹਨਾਂ ਨੂੰ।
ਇਹ ਤਾਂ ਪਈਆਂ ਰਹਿੰਦੀਆਂ ਖਾ ਖਾ ਕੇ ਸਾਰੀ ਦਿਹਾੜੀ। ਜਿਵੇਂ ਉਹ ਭਰਾਵਾ ਮੈਂ ਤੈਨੂੰ ਦੱਸਦਾ।
ਆਪ ਵੀ ਆਪ ਵੀ ਤਾਂ ਖਾ ਖਾ ਕੇ ਪਏ ਹੀ ਰਹਿੰਦੇ ਆਪ ਵੀ।
ਓਏ
ਹਾਂਜੀ ਹਾਂਜੀ।
ਉਹ ਜਿਵੇਂ ਅੰਟਾਰਕਟਿਕਾ ਦੇ ਵਿੱਚ ਉਹ ਜਿਵੇਂ ਉਹ ਬੱਸ ਨੂੰ ਉਹਦੇ ਉੱਤੇ ਉਹ ਪੈਂਗੁਇਨ ਨਹੀਂ ਪੈ ਰਹਿੰਦੇ।
ਉਹ
ਇਹ ਵੀ ਖਾ ਪੀ ਕੇ ਇੱਥੇ ਬਿੱਡਾਂ ਤੇ ਪਈਆਂ ਰਹਿੰਦੀਆਂ।
ਉਵੇਂ ਤੁਸੀਂ ਉਵੇਂ ਤੁਸੀਂ ਆਪ ਵੀ ਪਏ ਰਹਿੰਦੇ ਆ ਤੁਸੀਂ ਵੀ ਤੁਸੀਂ ਹਾਥੀ ਵਰਗੇ ਹੋਏ ਫਿਰਦੇ ਆ।
ਇਹ ਪੈਂਗੁਇਨ ਵਰਗੀਆਂ ਇਹ ਹੋਈਆਂ ਫਿਰਦੀਆਂ ਵਾ। ਉਹ ਤੂੰ ਬੋਲਦੀ ਨਹੀਂ ਬਾਲਾ ਮੇਰੇ ਅੱਗੇ ਮੈਂ ਤੈਨੂੰ ਦੱਸੀ ਜਾਣਾ ਮੂੰਹ ਵੇਖ
ਮੈਂ ਤਾਂ ਬੋਲੂੰਗੀ। ਦੇਖਿਆ ਅੱਗੇ ਗੱਲ ਹੀ ਨਹੀਂ ਆਈ
ਪਰ ਇੱਕ ਗੱਲ ਬੜੀ ਰਿਸਪੈਕਟਡ ਆ ਸਾਡੇ ਜਵਾਕਾਂ 'ਚ ਇਹ ਹਮੇਸ਼ਾ ਤੁਸੀਂ ਕਹਿ ਕੇ ਬੇਇੱਜ਼ਤੀ ਕਰਦੇ ਆ। ਲਓ ਜੀ ਇਹਦੇ ਰਾਜੂ ਹੋਣੀ ਵੀ ਰਹਿੰਦੇ ਸੀ ਉਹ ਵੀ ਬਾਲਣ ਲੈ ਕੇ ਆ ਗਏ ਨੇ।
ਚਲੋ ਬੇਇੱਜ਼ਤੀ ਵੀ ਇੱਜ਼ਤ ਨਾਲ ਕਰਦੇ ਅਗਲੇ ਨੂੰ ਫੀਲ ਵੀ ਨਾ ਹੋਵੇ।
ਹਾਂ ਹਾਂ ਟੋਕਰੇ ਮਚਾ ਦੋ ਛੱਡਿਓ ਕੁਛ ਨਾ। ਲਓ ਜੀ ਲਓ। ਇੱਧਰ ਮੈਂ ਤੁਹਾਨੂੰ ਦੱਸਦਾ ਮਿੱਟੀ ਦੀ ਆਵਾਜ਼ ਇਗਨੋਰ ਕਰਿਓ। ਆ ਇਹਦਾ ਵਾ ਇਹ ਕਿਹੜੀ ਆ ਸ਼ੂਗਰ ਖੰਡ
ਖੰਡ ਆ ਆ ਮਿਸ਼ਰੀ ਖੰਡ ਸੀਗੇ
ਇਹ ਮਿਸ਼ਰੀ ਵਾਲੀ ਖੰਡ ਆ ਧਾਗੇ ਵਾਲੀ ਜਿਹੜੀ ਮਿਸ਼ਰੀ ਹੁੰਦੀ। ਦੇਸੀ ਘਿਓ ਘਰ ਵਾਲਾ ਆਟਾ। ਇਹ ਆਟਾ ਭੁੰਨ ਰਹੀ ਹੈ ਗੁਰਦੀਪ ਕੌਰ। ਦੇਖੋ ਜੀ ਇਹ ਇਹ ਆ ਬਹੁਤ ਪਤਲਾ ਹੋ ਗਿਆ ਜੀ।
ਹਾਏ ਨਿੱਕਾ ਆਟਾ ਪਤਾ 117 ਤੇ 96 ਕਿਲੋ ਰਹਿ ਗਿਆ।
117 ਕਿਲੋ ਤੋਂ 96 ਰਹਿ ਗਿਆ ਜੀ।
ਮੰਮੀ ਪਲੇਟ ਲੈ ਇਹਦੇ ਉੱਤੋਂ ਹੀ ਚੱਕ ਲੈਣਾ ਆਪਾਂ ਬਹੁਤ ਕਿਤੇ
ਆ ਤੂੰ ਥੱਲੇ ਲਾ ਕੜਾਈ ਥੱਲੇ ਆਟਾ ਲਾ ਲੈਣਾ ਸਾਰਾ।
ਥੱਲੇ ਲਾਉਨੇ ਆ ਲਾਉਨੇ ਲਾਉਨੇ ਲਾਉਨੇ
ਉਹ ਮੈਂ ਨਹੀਂ ਲੈ ਕੇ ਤਾਂ ਆਵੇ ਬਾਲਟੀ ਦੇ ਉਹ
ਬਾਈ ਠੰਡ ਹੈਗੀ ਬਹੁਤ ਜ਼ਿਆਦੀ। ਅੱਜ ਕੱਲ ਜਿੰਨਾ ਵੀ ਜ਼ਿਆਦਾ ਚੁੱਲ੍ਹੇ ਕੋ ਬੈਠਿਆ ਜਾਂਦਾ ਬੈਠੋ। ਨਿੱਘ ਲੱਗਦਾ ਇੱਥੇ। ਨਿੱਘਾ ਨਿੱਘਾ
ਨਿੱਘ ਤੇਰਾ ਕੱਢਾਂ ਮੈਂ ਇੱਥੇ।
ਨੀ ਦੇ ਵਿੱਚ ਹੀ ਪਾ ਦੇ ਮਖਾਣੇ।
ਨਹੀਂ ਵੇ ਭਰਾਵਾ।
ਸੜਨਗੇ ਨਾ ਉਹ ਤੂੰ ਰਹਿਣ ਦੇ।
ਆ ਫੜਨੀ ਤੂੰ ਥੱਲੇ ਲਾ।
ਸੜੋ ਨਾ ਮੈਂ ਨਾ ਕਰ ਹੱਦ ਹੋ ਗਈ ਕੋਈ ਗੱਲ ਲੈਦਾ ਗੱਲ ਹੈ ਕੋਈ ਗੱਲ ਹੈ ਕੋਈ ਚੱਕ ਲਾ ਲਿਆ ਮੈਂ ਚਕਾਵਾਂ ਦੱਸ ਕਿੱਥੇ ਰੱਖਣਾ ਆ ਤੱਤਾ ਬਈ ਆ ਤੱਤਾ।
ਮੰਮੀ ਚਮਟਾ ਲਾ ਇਹਦੇ ਤੱਤਾ ਤੱਤਾ
ਆਵਰੇ ਚਵਾਤੀ ਨਹੀਂ ਲਾਉਣੀ। ਮੰਮੀ ਚਵਾਤੀ ਨਹੀਂ ਲਾਉਣੀ। ਚਵਾਤੀ ਨਹੀਂ ਲਾਉਣੀ ਬਈ ਚਵਾਤੀ ਨਹੀਂ ਲਾਉਣੀ।
ਹਾਂਜੀ ਅਮਨ ਕੌਰ ਜੀ ਕੀ ਗ੍ਰੈਂਡ ਕੀਤਾ ਤੁਸੀਂ?
ਵੇ ਆ ਮਖਾਣੇ ਫੜਾ ਭੁੰਨਣ ਵਾਸਤੇ।
ਬਾ ਮਖਾਣੇ ਫੜਾ ਉਹਨੂੰ ਭੁੰਨਣ ਵਾਸਤੇ ਬੋਲੀ ਜਾਣਾ ਇਹ ਬਿਨ ਬੇਫਾਲਤੂ।
ਬੇ ਸੁਰਿੰਦਰਾ ਆ ਦੋ ਕੁ
ਲਓ ਜੀ ਮਖਾਣੇ ਇੱਕ ਪੈਕਟ ਪਾਉਣਾ ਨਾ ਐਡ
ਹਾਂ
ਦੋ ਕੁ ਚਮਕਾਂ ਦੀਆਂ ਵੀ ਫੜਾ
ਨਹੀਂ ਸਾਰੇ ਹੀ ਪਾਉਣੇ ਆ ਮਾਣੀ
ਇੱਕ ਪੈਕਟ ਆ ਗੁਰਦੀਪ।
ਇੱਕ ਹੀ ਆ
ਇੱਕ ਪੈਕਟ 'ਚ ਹੀ ਇੰਨੇ ਇੰਨੇ ਥੋੜੇ ਆਏ।
ਧਿਆਨ ਨਾਲ
ਇੰਨੇ ਵੀ ਤਾਂ ਉਹ ਸੁੱਟ ਤੂੰ ਬਣਨ ਲੱਗਾ ਇਕੱਠਾ ਕਰੇ
ਇਹ ਕੌਣ? ਇਹ ਮੋਟਾ ਮਾਮਾ। ਮੋਟਾ ਨਹੀਂ ਗਏ
ਹੁਣ ਪਤਲਾ ਹੋ ਗਿਆ ਉਹ 96 ਕਿਲੋ ਰਹਿ ਗਿਆ ਵਜਨ ਉਹਦਾ।
ਇਹ ਪ- ਮੋਟਾ ਕਿ ਪਤਲਾ? ਪਰ ਦੋਵੇਂ ਪਰਾਂ ਓਏ ਤੂੰ ਕਿੱਧਰ ਬਹਿ ਕੇ ਆਣ ਕੇ ਤੇ ਮੈਨੂੰ ਬਹਿਣਾ ਚਾਹੀਦਾ ਤੂੰ
ਹਜੇ ਦੋ ਮਹੀਆ
ਠੰਡ ਬਹੁਤ ਆ ਯਾਰ ਠੰਡੇ
ਤਾਂ ਹੀ ਬੈਠਾ ਇੱਥੇ ਮੈਂ।
ਫੜਾ
ਨਹੀਂ ਨਹੀਂ ਕੁਛ ਨਹੀਂ
ਚੱਲ ਪਾ ਹੁਣ ਥੋੜਾ ਧੂੜ ਧੂੜ ਕੇ ਪਾ ਆਟਾ।
ਮਖਾਣੇ
ਗਿਲਟ ਕਾ ਵੱਧ ਜਾਂਦਾ
ਫੜ ਦੋ ਮਖਾਣੇ। ਬਸ ਤੁਰਦੀ ਫਿਰਦੀ ਨਜ਼ਰ ਆ ਹੁਣ।
ਪਾ ਦੇ ਹੁਣ ਇੰਨਾ
ਪੰਜੀਰੀ ਦਾ ਮੈਂ ਸਾਰਾ ਸਮਾਨ ਗ੍ਰਾਈਂਡ ਕਰਕੇ ਰੱਖਤਾ ਵੱਖੋ ਵੱਖਰਾ ਤੁਸੀਂ ਭਾਈ ਆਪਦਾ ਪਾ ਲਿਓ।
ਇਹ ਖਸਖਾਸ ਪਾਈ ਅਸੀਂ।
ਇੰਨਾ ਜ਼ੋਰ ਕਾਹਤੋਂ
ਲਿਆਓ ਜੀ ਹੋਰ ਭੈਣ ਜੀ।
ਹੋਰ ਦੂਜਾ ਸਮਾਨ ਹਜੇ ਰਗੜ ਲੈਣ ਦੇ ਸਾਰਾ।
ਸਾਰਾ ਰਗੜਿਆ ਪਿਆ ਮੈਂ ਰਗੜ ਕੇ ਰੱਖਤਾ ਆ ਮਖਾਣੇ ਪਏ ਆ ਆ ਮਗਜ ਤੇ ਬਦਾਮ ਪਏ ਆ ਕਾਜੂ ਪਏ ਆ।
ਰਗੜਿਆ ਪਿਆ ਬਦਾਮ ਬਦਾਮ ਲਿਆ ਲਿਆ ਮਖਾਣੇ ਲਿਆਓ
ਦੋ ਮਿੰਟ ਭੁੱਜ ਲੈਣ ਦੋ ਖਾ
ਤੇ ਉਹ ਗੂੰਦਾਂ ਪਈਆਂ ਗੂੰਦਾਂ ਤਾਂ ਪਾਈਆਂ ਨਹੀਂ ਗੂੰਦਾਂ ਤਾਂ ਪਾਈਆਂ ਨਹੀਂ
ਇਹਨੂੰ ਆਟੇ ਨੂੰ ਭੁੱਜ ਲੈਣ ਦੋ ਖਸ ਖਸ ਨੂੰ 2 ਮਿੰਟ।
ਉਹ ਪਹਿਲਾਂ ਹੀ ਜ਼ਿਆਦਾ ਲਾਲ ਹੋਈ ਜਾਂਦਾ ਵਾ ਬੜਾ
ਅਜੇ ਇੰਨਾ ਲਾਲ ਹੋਇਆ ਹੀ ਨਹੀਂ ਇਹ ਚਿੱਟੀ ਹੋ ਜਾਣੀ ਆ।
ਲਾਲ ਮੰਮੀ ਜ਼ਿਆਦਾ ਹੋ ਗਿਆ ਕਿ।
ਨਾਲੇ ਆਪਣਾ
ਰਾੜ ਕੇ ਬਣਾਈ ਹੋਵੇ ਤਾਂ ਵਾ।
ਫਿਰ ਮੈਂ ਸਾੜ ਕੇ ਬਣਾਈ ਹੋਵੇ ਰਾੜ ਕੇ ਨਹੀਂ ਹਾਂ ਆ ਜਾ ਕਰ
ਮਖਾਣੇ ਤਾਂ ਤੂੰ ਖਾ
ਆ ਬਦਾਮ
ਬੀਬੀ ਬਦਾਮ।
ਤੇ ਬਦਾਮ ਤੇ ਮਗਜ ਦੋਵੇਂ ਆ ਇਹ।
ਰੁਕ ਜਾ ਇਹਨਾਂ ਨੂੰ ਮਿਲਾ ਲੈਂਦੇ
ਪਹਿਲਾਂ ਇਹਨਾਂ ਨੂੰ ਮਿਕਸ ਹੋ ਲੈਣ ਦੇ ਪਹਿਲਾਂ ਇੱਕ ਇੱਕ ਚੀਜ਼ ਮਿਕਸ ਮੰਮੀ ਦੋਨੋਂ ਤਾਂ ਸਾਰੀਆਂ ਇਕੱਠੀਆਂ ਹੀ
ਮਗਜ ਵੀ ਆ ਵਿੱਚ ਹਾਏ ਹਾਏ ਵੇਖ ਵੇਖ ਕਿਤੇ ਮੁੰਡਾ ਸਾੜਤਾ ਸਾਡਾ।
ਸਾੜ ਕੇ ਪਿੱਛੇ
ਤੇ ਮੁੰਡੇ ਦਾ ਵੀ ਗਾਂਹ ਕਰਨਾ ਆਪਾਂ ਸਾੜੀ ਨਾ ਜਾਵੇ। ਵਾਹ।
ਸਾੜੇ ਨਹੀਂ ਹੁਣ ਮਾੜਾ ਮੋਟਾ ਤਾਂ ਪੈ ਹੀ ਸਕਦਾ।
ਸੜ ਗਿਆ ਵਾ।
ਚੱਲ ਲਿਆ ਤੈਨੂੰ ਪਹਿਲਾਂ ਆਟੇ ਚ ਸੁੱਟ
ਮੰਮੀ ਨਾ ਕਿਤੇ ਰਹਿ ਜਾ ਉਹਨੇ ਹਟਣਾ ਨਹੀਂ ਉਹਨੇ ਪਾਉਣੀ ਪਾਉਣੀ ਆਵੇ ਲਈ ਆਉਂਦੀ ਨਾ ਟਮਾਟੇ
ਹੁਣ ਉਹਨੇ ਗੂੰਦਾਂ ਪਾਉਣੀਆਂ ਵਿੱਚ ਤੈਨੂੰ ਤੇਰੇ ਤੋਂ ਪਹਿਲਾਂ ਤਾਂ ਉਹਨੇ ਪਾਉਣੀਆਂ।
ਲੈ ਫੜਾ ਇੱਧਰ। ਆ ਆ ਵੇਖ ਲੈ ਆ ਵੇਖ ਲੈ ਹਟੀ ਨਾ ਹਟੀ ਉਹ ਇੱਕੋ ਥਾਂ ਤੇ ਢੇਰੀ ਮਾਰਦੀ ਗੁੰਡਾਂ ਦੀ
ਆਵੇ ਇਹਨੇ ਐ ਹੀ ਪਾਉਣੀਆਂ
ਮੈਂ ਤੈਨੂੰ ਕੀ ਕਹੀ ਮੰਮੀ ਦਾ ਇੱਕ ਦਾ ਨਹੀਂ ਬਸ।
ਇਹ ਖੰਡ
ਮਾਵਾਂ ਕੋਈ ਨਹੀਂ ਮਾਵਾਂ ਦੀਆਂ ਗੱਲਾਂ ਮੰਨਣਾ ਕੋ ਥੱਲੇ ਲੱਗਣਾ ਥੋੜੀ
ਹਾਂ।
ਐ ਐ ਗੱਲ ਹੀ ਗਲਤ ਪਾ ਗਿਆ ਹੁਣ ਬਸ ਨਾ ਨਾ ਮੇਰੇ ਤੋਂ ਗਲਤ ਗੱਲ ਬੋਲੀ ਗਈ ਮੇਰੇ ਤੋਂ ਗੱਲ
ਹਾਂ ਬਸ ਤੇਰੇ ਤੋਂ ਗਲਤ ਹੋ ਗਈ ਗੱਲ ਤੂੰ ਬੈਠੀ ਥੱਲੇ ਆ ਕੇ ਘਰ ਵਾਲੇ ਅਗਲਾ ਕਹਿ ਦਿੰਦਾ ਨਾ ਇੰਨੇ ਵਜੇ ਉੱਠ ਤੇ ਉੱਠਦੀ ਆ। ਉੱਠਦੀ ਕਿ ਨਹੀਂ?
ਕਿੰਨੇ ਵਜੇ ਉੱਠਦੀ ਆ?
ਹਾਂ ਅਗਲਾ ਕਹਿੰਦਾ 4 ਵਜੇ ਮੇਰਾ ਫੋਨ ਚੱਕਣਾ ਚੱਕਦੀ ਆ ਫਿਰ ਹਾਂਜੀ ਹਾਂਜੀ ਅਗਲਾ 1 ਵਜੇ ਤੇ ਨਹੀਂ ਮੁੜ ਕੇ ਕਹਿੰਦਾ ਮੂੰਹ ਨਹੀਂ ਲਟਣਾ ਮੇਰਾ ਏਦਾਂ ਹੀ ਸੌ ਜਾ ਉਦਾਂ ਹੀ
ਉਹ ਨਹੀਂ ਉਹ ਤਾਂ ਆਪਣੇ ਤੋਂ ਲੇਟ ਉੱਠਦੇ ਆ। ਆਪਣੇ ਇਧਰ 7-8 ਵਜੇ ਹੁੰਦੇ ਜਦੋਂ ਉਹਨੇ 3-4 ਵਜੇ
ਪਾ ਲਓ ਖੰਡ
ਸੁੱਤੀ ਲਿਆ ਲਿਆ ਫੜ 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 ਫੜ।
ਤੇ ਫਿਰ ਕੀ ਆ ਮੋਹ ਪਿਆਰੀ ਹੁੰਦਾ ਵਾ।
ਆ ਇਹ ਵੀ ਮੋਹ ਪਿਆਰੀ ਫਿਰ ਥੱਲੇ ਲੱਗਣਾ ਨਹੀਂ ਇਹ ਵੀ ਫਿਰ ਲਿਆ ਮੰਮੀ ਖੰਡ
ਮੈਂ ਤਾਂ ਕੋਈ ਨਹੀਂ ਥੱਲੇ ਲੱਗੀ ਮੰਮੀ ਸਾਰੀ ਖੰਡ ਨਾ ਪਾਇਓ ਸਾਰੀ ਨਾ ਪਾਇਓ
ਸਾਰੀ ਮੈਨੂੰ ਵੀ ਪਤਾ
ਮੈਂ ਪਾਉਂਗਾ ਅੱਗੇ
ਜ਼ਿਆਦੀ ਆ
ਨਹੀਂ ਪਾਉਣੀ ਗੀ
ਕਿੱਡੀ ਵਧੀਆ ਖੰਡ ਪਾਈ ਨਾ ਤੁਸੀਂ ਨਾ ਪਾਇਆ ਕਰੋ।
ਬਾਲੀ ਨਾ ਪਾਇਓ।
ਨਹੀਂ ਗੁੱਗੂ ਥੋੜੀ ਜਿਹੀ ਤਾਂ ਪਾਉਣੀ ਪੈਣੀ ਬਸ
ਤੂੰ ਐਵੇਂ ਖੰਡੂ ਖੰਡੀ ਹੋਈ ਆ ਕਰ
ਆਪਾਂ ਬਾਅਦ ਚ ਦੁੱਧ
ਇੰਨੀ
ਇਹ ਨੀ ਵਧੀਆ
ਪਾਤੀ ਸੀਗੀ
ਵੀ ਜ਼ਿਆਦੀ ਆ
ਵਾ ਉਹ ਦੂਜੀ ਖੰਡ
ਆਪਾਂ ਵਧੀਆ ਪਾਈ ਆ ਵਧੀਆ ਬਣੀ ਆ ਬਾਅਦ ਚ ਮੈਂ ਹੋਰ ਪਾਈ ਸੀ ਸੜ
ਉਹ ਥੱਲੇ ਲਾ ਲੋ ਇਹਨੂੰ।
ਮੈਂ ਕਹੀ ਤਾਂ ਜਾਣੀ ਆ
ਗਈ ਆ ਮੈਂ ਤਾਂ ਆਪ ਕਹਿੰਦੀ ਆ।
ਥੱਲੇ ਰੱਖ ਲੋ
ਆ ਇੱਧਰ ਫੜੀ ਅਮਨ ਦੀ ਫੜ ਲੈ ਛੇਤੀ ਕਰ
ਹਾਂ ਪਰੇ ਹੋਵੇ ਥੱਲੇ ਲਾਵਾਂ।
ਨਿੱਕੇ ਰੁਕੋ ਰੁਕ ਜਾ।
ਠੀਕ ਖੰਡ ਹੋਰ ਪਾ ਕੇ ਮਿੱਠੀ ਹੋ ਗਈ
ਹੁਣ ਦੁੱਧ ਲਿਓ
ਦੁੱਧ ਕੀ ਚੌਲ ਨਹੀਂ ਬਣਾਉਣੇ ਪਿੰਨੀਆਂ ਨਹੀਂ ਬਣਾਉਣੀਆਂ।
ਐਵੇਂ ਉਹ ਆਪ
ਲਿਆਓ ਤਾਂ ਦੁੱਧ ਵਿੱਚ ਪਾ
ਇਹਨਾਂ ਦੀਆਂ ਬਣਾਉਣੀਆਂ ਵਾ।
ਨਹੀਂ ਵੇ ਆ ਵੇ ਆਟਾ ਪਿਆ।
ਕੇ ਤੇ
ਉਹ ਵੱਖਰੇ ਬਣਾਉਣੇ ਆ?
ਆ ਵੇ।
ਆ ਹੁਣ ਉਹਦਾ ਡੋਲੂ ਭਰ ਕੇ ਚੱਲਾਂ ਜੀ ਉਹਦੇ ਲਈ ਬੜੀ ਜ਼ਿਆਦਾ ਟੇਸਟੀ ਬਣੀ ਆ ਇੱਧਰ ਵੀ ਪਈ ਹੋਈ ਆ।
ਕਿਉਂਕਿ ਡਾਈਟ ਤੇ ਆ ਫਿਰ ਅਸੀਂ ਉਸ ਹਿਸਾਬ ਨਾਲ ਬਣਾਈਏ।
ਨਹੀਂ ਨਹੀਂ ਇਹ ਤਾਂ ਡੱਫ ਜਾਣੀ ਆ ਡਾਈਟ ਉਹਦੀ ਕਿੱਥੇ ਕੰਮ ਆਉਂਦੀ ਆ? ਉਹਨੇ ਡੱਫ ਜਾਣੀ ਏ।
ਨਹੀਂ ਪਤਲਾ ਨਹੀਂ ਹੁੰਦਾ ਅੱਜ ਵਿਆਹ ਵਾਸਤੇ।
ਤੇ ਇਹ ਨਹੀਂ ਕੋਈ ਡਾਈਟ ਦੇ ਵਿੱਚ ਇਹਨੇ ਕਿੰਨਾ ਕੁ ਕਰਨਾ ਖਾਸਰ ਇਹ ਮੋਟਾ ਥੋੜੀ
ਇਹਦੇ ਚ ਇੰਨੀਆਂ ਕੈਲਰੀਜ਼ ਨਹੀਂ ਹੈਗੀਆਂ
ਅਸੀਂ ਆਪਾਂ ਇੱਧਰ ਤਾਂ ਰੱਖ ਲਈ ਸਨੋਵਰ ਰਹਿੰਦਾ ਤਾਂ ਇੱਧਰ ਹੀ ਥਾਲੀ ਤੋਂ ਇੱਧਰ ਹੀ। ਇਹ ਤਾਂ ਉਹਨਾਂ ਦੇ ਘਰੇ ਸਿਰਫ ਨਾ ਕਰਕੇ।
ਨਹੀਂ ਉਹਨੇ ਆਪਦੇ ਮੈਨੂੰ ਪਤਾ ਉਹਨੇ ਸਰ੍ਹਾਣੇ ਕੋ ਰੱਖ ਲੈਣੀ ਇਹ ਡੱਬਾ ਮੇ ਦੀ
ਡੱਬਾ ਖਾਲੀ ਕਰਾ ਕੇ ਲਿਆਉਣਾ।
ਨਹੀਂ ਨਹੀਂ ਦਿੰਦਾ ਤੈਨੂੰ ਖਾਲੀ ਕਰਕੇ ਕੋਈ ਏਡਾ ਪੱਧਰਾ ਤੈਨੂੰ ਲੱਗਦਾ ਹੋਵੇ
ਖਾਲੀ ਕਰਕੇ ਲੈਣਾ ਵਾ ਹੋਰ ਡੱਬਾ।
ਹਾਂ
ਆ ਪਾਓ ਇਧਰੋਂ ਪਾਓ ਤੇ ਪੂਰਾ ਕਰ ਡੱਬਾ।
ਖਾਲੀ ਕਰਕੇ ਮੋੜਨਾ ਵਾ ਡੱਬਾ ਉਹਨੇ।
ਮੰਮੀ ਆ ਪਾ ਦਿੰਦੀ ਇਹਦੇ ਨਾਲ।
ਮੰਮੀ ਹਟਣ ਥੋੜੀ ਲੱਗੀ ਆ। ਦੇਸੀ ਤਰੀਕਾ ਚੱਲਣਾ।
ਟੱਕਰ ਦੇ
ਤੱਤੇ ਤੱਤੇ ਉਹਦੇ ਮੂੰਹ ਸਾੜ ਨਾਲ ਜਾ ਕੇ ਵੇਖ।
ਤੱਤੀ ਖਵਾਉਣੀ ਆ ਕੇ ਉਹਨੂੰ ਮੈਂ। ਮੌਲੀ ਬੰਨੋ ਇਹਨੂੰ ਹੁਣ।
ਆ ਪਹਿਲਾ ਉਹ ਵਾ।
ਉਹ ਤਾਂ ਮੋੜੀ ਐ ਨੀ ਕਿ ਰੀਲ ਦਾ ਲਾਲ ਦਾ ਧਾਗਾ ਬਣ ਕੇ ਚੱਲੀਆਂ
ਆ ਪਹਿਲੀਆਂ ਮਾਈਆਂ ਹੋਣੀਆਂ ਜਿਹੜੀਆਂ ਆਉਂਦੀਆਂ
ਇੰਨੀਆਂ ਤੇਜ਼ ਮਾਈਆਂ।
ਤੱਤੀਆਂ ਤੱਤੀਆਂ ਮਾਈਆਂ ਚੱਲੀਆਂ
ਚਲੋ ਜੀ। ਲੈ ਫੜਾਓ ਡੱਬਾ ਉਹਦਾ। ਡੱਬਾ ਸਾਫ ਸੂਫ ਕਰਕੇ ਚੱਲਦੇ ਆ। ਚੱਲ ਆ ਜਾ ਅਮਨ
ਚੱਲ।
ਮੌਲੀ ਹੈ ਨੀ ਵਾਹ ਫਿਰ ਧਾਗਾ ਹੀ ਚੱਲੂ ਅੱਜ।
ਨਹੀਂ ਹੈਗੀ ਧਾਗਾ ਹੀ ਚੱਲਣ ਦੋ
ਵਾਹਵਾ ਮੋਟਾ ਕਰ ਲੋ ਧਾਗਾ।
ਵਾਹਵਾ ਮੋਟਾ ਕਰਾਂਗੇ।
ਹੂੰ।
ਸਨੋਵਰ ਜਿੰਨਾ ਮੋਟਾ ਤਾਂ ਕਰ ਲੈਨੇ ਆ।
ਹਾਂ।
ਤੂੰ ਮੇਰੇ ਮਾਰੀ ਕਿਵੇਂ? ਮੈਂ ਅੱਪ ਕਿਹਾ ਹੋਇਆ ਸੀ ਖੜ ਜਾ ਹਾਂ ਮੈਨੂੰ ਨਹੀਂ ਪਤਾ ਮੈਂ ਇੱਧਰ ਆਈ ਮੈਂ ਅੱਪ ਕਿਹਾ ਵਾ
ਕਦੋਂ ਕਿਹਾ ਸੀਗਾ ਉੱਥੇ ਬੈਠੀ ਸੀਗੀ
ਹੁਣ ਮੁੱਕੇ ਪੈਣੇ ਇਹਦੇ ਕਾਕੇ ਦੇ
ਹਾਂ ਹੁਣ ਇਹਦੇ 12 ਮੁੱਕੇ ਪੈਣੇ ਆ ਬਈ।
ਮੈਂ ਤਾਂ ਇੱਧਰ ਆਇਆ ਹੀ ਨਹੀਂ
ਨਹੀਂ ਨਹੀਂ ਬਈ ਨਹੀਂ।
ਮੌਲੀ
ਮੈਂ ਤਾਂ ਇੱਧਰ ਐਵੇਂ ਹੀ ਝੂਠੇ ਸਾਰੇ। ਆਹ ਕੀ ਬੰਨੀ ਇਹਨੇ?
ਅ, ਮੌਲੀ ਲੱਭੀ ਨੀ ਤੇ ਧਾਗੇ ਲਾਲ ਬੰਨ
ਮੌਲੀ ਐ ਨਹੀਂ ਸੀ ਧਾਗਾ ਬੰਨੀ ਇਹਨੇ ਫਿਰ ਉਹਨਾਂ ਨੇ ਮਾਂ ਨੂੰ ਨਾਲ ਲੈ ਕੇ ਜਾਣਾ ਕੱਲੀਆਂ ਤੁਰੀਆਂ ਜਾਣਾ।
ਇਹ ਗੱਲ ਹੀ।
ਹੋ ਗਿਆ ਤਿਆਰ ਡੱਬਾ।
ਡੱਬਾ ਤਿਆਰ ਆ ਲੈ।
ਚਲੀਏ ਆਪਾਂ ਲੇਟ ਹੋ ਜਾਣਾ ਵਾ।
ਅਗਲੇ ਕਹਿਣਗੇ ਪੱਕਾ ਹੀ ਕੁਛ। ਮੈਂ ਲੇਟ ਹੋ ਜਾਣਾ ਮੈਂ ਲਿਪਸਟਿਕ ਲਾ ਲਾ ਤੇ ਜਲਦੀ ਜਲਦੀ ਤੁਰੀ ਜਾਂਦੀ ਮੈਂ ਲਿਪਸਟਿਕ ਲਾ ਲਾ ਚੰਗਾ
ਲਾ ਲਓ ਲਾ ਲਓ ਲਾ ਲਓ।
ਢਾ ਦਾਣਾ
ਤੈਨੂੰ ਨਾ ਢਾਹ ਦਾਂਗੇ ਫੜ ਕੇ
ਢੋਲ ਕਿੱਥੇ ਗਿਆ ਫੜ ਲਿਆ
ਆ ਵੇਖੀ
ਡੋਲੂ ਫੜ।
ਲਿਪਸਟਿਕ
ਫਾਰਚੂਨਰ ਕੱਢ ਲੋ ਅਮਨ ਦੇ ਘਰੇ ਫਾਰਚੂਨਰ ਤੇ ਜਾਣੇ।
ਚਲੋ।
ਚਲੋ ਫਾਰਚੂਨਰ ਤੇ ਜਾਣੇ।
ਹਾਂ।
ਲੈ ਹੋਰ ਨਾ ਕਿਤੇ ਜਾਣੇ।
ਦੂਰ ਦੀ ਵਾਟ ਤੇ ਫੋਰਚੂਨਰ ਤੇ ਹੀ ਜਾਣਾ ਵਾ।
ਲੋੜੀ ਪਾਏ
ਨਾਲ ਹੀ ਦੀ ਲਾਗੇ ਉਹ।
ਓ
ਇਹ ਅੜ ਗਿਆ ਤੁਹਾਡਾ ਉਹ ਦੂਜੀ ਅੜ ਗਿਆ ਤੋੜਦੀ
ਏ ਬੈਰੇ ਲੋੜੀ ਪਾ ਨੀ ਭੈਣੇ ਲੋੜੀ ਪਾ ਲੈ।
ਤੋੜਤੀ।
ਨੀ ਭੈਣੇ ਹੋ
ਝੋਲਾ ਫੜ ਲੋ ਆਦਾ।
ਨੀ ਲਾ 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 ਅਸੀਂ ਮਾਈਆ ਦੇ ਮਤਲਬ ਗੱਡੀ ਗੁੱਡੀ ਦੇ ਨਾਲ ਹੀ ਘਰ ਆ। ਤੁਰ ਕੇ ਸਾਰਾ ਟੱਬਰ ਤੁਰੇ ਜਾਂਦੇ ਟੱਬਰ ਹੀ ਬੜਾ ਤਕੜਾ ਵਾ। ਇਹ ਵੀ ਮੇਰੇ ਜਿੰਨਾ ਪਤਲਾ ਹੋ ਗਿਆ ਮੇਰੀ ਹੁੱਡੀ ਪਾਈ ਇਹਨੇ ਅੱਜ।
ਟੱਬਰ ਭੈਣ ਨਾਲ ਹੀ ਤੁਰਿਆ ਆਉਂਦਾ ਤੇ ਉਹ ਮਗਰ ਵੇਖ ਤਾਂ ਸਹੀ ਬੀਬੀਆਂ ਭਲਵਾਨ ਤੁਰੇ ਆਉਂਦੇ ਮਗਰ ਵੇਖ ਤਿੰਨ ਚਾਰ ਉਹ ਵੇਖ ਇਕੱਠੇ ਹੋ ਗਏ।
ਮੇਰੇ ਸਾਰੇ ਕੱਪੜੇ ਪੂਰੇ ਆ ਜਾਂਦੇ ਇਹਨੂੰ ਹੁਣ ਮਤਲਬ ਸਾਹਮਣੇ ਘਰ ਆ ਉਹ ਸਨੋਵਰ ਵਾਲੀ ਬੀਬੀ ਬੈਠੀ ਆ ਉਹ ਬੈਠੀ। ਤੇਲ ਤੂੰ ਲਿਆਓ। ਤੇਲ ਲਿਆਓ ਤੇਲ। ਆ ਬੂਹਾ ਤਾਂ ਤੁਹਾਡਾ ਜਿਹੜਾ ਵਾ।
ਮੇਨ ਗੇਟ ਤਾਂ ਉਹ ਆ। ਅੱਗੇ ਆ
ਮੇਨ ਗੇਟ ਦਾ ਤੁਹਾਡਾ ਜਿਹੜਾ। ਲੋੜੀ ਵੀ ਲੋੜੀ ਆ ਹੁੰਦੀ ਰੂਬੀ ਕੌਣ ਤੇ ਆ ਹੁੰਦੀ ਥਾਰ।
ਇਹਦਾ ਦੋਵੇਂ ਟਵਿੰਸ ਲੱਗਦੀਆਂ ਨੇ।
ਤੇਲ ਲਿਆਓ ਤੇਲ ਸ਼ਗਨ ਵੀ ਲਿਆ।
ਆਹ ਪ੍ਰੋਟੀਨ ਪਿਆ ਉਹਦਾ ਸ਼ਗਨ ਤੁਸੀਂ ਤਾਂ ਮੈਂ ਤੇਲ ਮੈਂ ਕਹਿੰਦਾ ਲਿਆ ਤੇਲ।
ਸ਼ਗਨ ਵੀ ਲਿਆ।
ਤੇਲ ਮੈਂ
ਆ ਬਈ ਵਿਆਹ ਵਾਲਾ ਮੁੰਡਾ ਪੱਗ ਪੁੱਗ ਬੰਨ੍ਹ ਕੇ ਕਿੱਡਾ ਤਿਆਰ ਹੋਇਆ ਖੜਾ ਜੀ।
ਵਾਹ ਸ਼ਹਿਰ
ਸ਼ਹਿਰ ਬਈ
ਹਾਂ।
ਹੋਰ ਬਾਈ ਤਿਆਰ ਹੋ ਕੇ ਜਾਣਾ ਪੈਂਦਾ।
ਬਾਈ ਜ਼ਿੰਮੇਵਾਰੀਆਂ ਹੁਣ ਤਾਂ ਵੱਧ ਗਈਆਂ
ਹਾਂ ਨਹੀਂ ਹਰਵਾਰਾ ਠੀਕ ਠਾਕ? ਹੁਣ ਜਾਣਾ ਮੈਂ ਤਾਂ। ਮਾਰਾ ਆਇਆ ਧੱਕਾ ਮਾਰਨ ਲੱਗੀ।
ਮੈਂ ਨਹੀਂ ਧੱਕਾ ਤੂੰ ਹੀ ਡਿੱਗ ਪਿਆ ਵਾ ਮੈਂ ਤੇਰੀ ਹੱਥ ਚ ਖੜਾ ਹੀ ਡਿੱਗ ਤੂੰ ਪਿਆ ਵਾ
ਪਹਿਲਾਂ ਹੀ ਡਿੱਗ ਪਿਆ ਲਓ ਵੀ।
ਆ ਜਾਓ
ਨੌਜਵਾਨ ਗੱਭਰੂ ਦੇ।
ਡਿੱਗਿਆ ਤਾਂ ਤੂੰ ਆ।
ਆ ਜਾਓ ਜੀ, ਆ ਜਾਓ ਜੀ, ਆ ਜਾਓ
ਚਲੋ ਚਲੋ ਜੀ ਮਾਈ ਆ ਵੀ ਮਾਈਆ
ਗਾਣਾ ਗਾ ਮਾਇਆ ਵੀ ਮਾਇਆ।
ਸਾਨੂੰ ਗਾਣੇ ਨਹੀਂ ਗਾਉਣੇ
ਅਸੀਂ ਲੈ ਕੇ ਆਏ ਮਾਇਆ।
ਮਾਈਆ।
ਸਾਨੂੰ ਗਾਣੇ ਨਹੀਂ ਆਉਂਦੇ
ਸਰੋਵਰ ਦੀਆਂ ਮਾਈਆਂ ਸਰੋਵਰ ਦੀਆਂ ਮਾਈਆਂ ਲੈ ਕੇ ਆਈਆਂ
ਲੈ ਉਹ ਤੇਲ ਵੀ ਬੀਬੀ ਤੇਲ ਬਾਹਰ ਬਾਹਰ ਵਾਪਸ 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 ਚਲੋ ਚਲ ਨਹੀਂ ਇੱਥੇ ਨਹੀਂ ਇੱਥੇ ਨਹੀਂ ਉੱਥੇ ਉੱਥੇ ਚਲੋ ਵਾਪਸ ਚਲੋ ਵਾਪਸ ਵਾਪਸ
ਉਹ ਤੇ ਇੱਥੇ ਤੇ ਇੱਥੇ ਦੇ ਜਾ ਬੂਹੇ ਤੇ
ਓਏ
ਉੱਥੇ ਵਾਪਸ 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 ਹੋ ਜਾਓ ਵਾਪਸ ਵਾਪਸ ਲਿਆ ਲਿਆ ਤੇਲ
ਤੇਲ ਵਾਪਸ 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 ਵਾਪਸ
ਇਹ ਪਹਿਲੇ ਆ ਜਿਹਨਾਂ ਨੇ ਬੋਰਡ ਵੀ ਦਿੱਤਾ ਮਾਈਆਂ ਨੂੰ ਇਹ ਪਹਿਲੇ ਬੰਦੇ ਜਿਹਨੇ ਮਾਈਆਂ ਬੋਰਡ ਦੀਆਂ
ਤੇਲ ਦੁਬਾਰਾ ਲਿਆ
ਨਹੀਂ ਮੈਂ ਕਹਿੰਦੀ ਹਰਮਨ ਨਹੀਂ ਆਈ ਮੈਂ ਉਹ ਵੇਂਦੀ ਸੀ
ਆਉਂਦੀਆਂ
ਹੈ?
ਮੈਂ ਹਰਮਨ ਵੇਖਣ ਦੇ ਵਿੱਚ ਆਈ ਕਿ ਨਹੀਂ
ਨਹੀਂ ਨਹੀਂ ਨਹੀਂ ਆਇਆ ਇਹ ਸਾਰਾ ਟੱਬਰ ਹੈ ਪੱਬਾ ਬਿਮਾਰ ਹੋ ਨਹੀਂ ਆਇਆ।
ਚੱਲ ਵੀ ਕਾਉ ਕਾਉ ਸ਼ਗਨ
ਗਲਤ ਗੱਲ ਆ
ਇਹਨੇ ਇਹਨੇ ਆ ਵੇਖੀ। ਲੋਕੀ ਦਾ
ਮੰਜੇ ਨਾਲ ਹੋ ਗਏ
ਆਪ ਹੀ
ਲੋਕੀ ਦਾ ਕੁੰਡਿਆਂ ਨੂੰ ਤੇਲ ਲਾਉਂਦੇ ਆ ਇਹਨੇ ਆਪਦੇ ਥਵਲਿਆਂ ਨੂੰ ਹੀ ਲਾਦਾ ਵਾ।
ਘਰੇ ਘਰੇ ਠੀਕ ਹੈ ਨਾ ਚਲੋ
ਹੈ?
ਹੁਣ ਭਾਈ ਲੈ ਪਹੁੰਚੇ ਹੈ ਨਹੀਂ ਪੈਸੇ ਨਹੀਂ ਟੁੱਟੇ ਵਧਾਈਆਂ
ਜੀ। ਆ ਵਧਾਈਆਂ ਭੈਣ ਜੀ ਤੁਹਾਨੂੰ ਵਧਾਈਆਂ ਭੈਣ ਜੀ ਵਧਾਈਆਂ
ਵਧਾਈਆਂ ਬਈ ਵਧਾਈਆਂ
ਕੋਈ ਨਾ ਘਰੋਂ ਲੈ ਜੂ ਆਣ ਕੇ
ਤੁਹਾਨੂੰ ਹਾਂ ਹੁਣ ਨਾ ਕੋਈ ਸੋਚੇ ਫੇਕ ਆ।
ਵਧਾਈਆਂ
ਪੂਰਾ ਅਸਲੀ ਆ।
ਹੈ ਲਾਇਓ
ਲੈ ਫੜ ਸ਼ਗਨ
ਆ ਚੱਕ ਓਏ।
ਸ਼ਗਨ ਸ਼ਗਨ ਹੁੰਦਾ ਸ਼ਗਨ ਆ ਯਾਰ।
20 ਰੁਪਈਏ ਸ਼ਗਨ ਬਈ
ਸ਼ਗਨ ਆ ਇਹਦਾ।
20 ਰੁਪਈਏ ਸ਼ਗਨ
ਕਾਕੇ ਜੇਬ ਚ ਪਾ ਲਈ ਦੇ
ਇਹਨੂੰ ਪਨੀਰੀ ਦਿੱਤੀ ਹੈ ਤੇ ਨਾਲ ਦਊਗਾ ਉਹੀ ਤਾਂ ਗੱਲ ਹੈ
ਇਹ ਵੀ ਬਹੁਤ ਆ ਮਾਨ ਤਾਂ 10 ਰੁਪਏ ਬਹੁਤ ਹੁੰਦੇ ਆ।
ਹੋਰ ਪਾ ਦੇ ਮਾਈਆਂ
ਡੱਬੀ ਉੱਤੇ ਡੱਬੀ ਆਇਆ ਕਰੀ
ਭਰਾਵਾ ਸਾਨੂੰ ਗਾਣੇ ਨਹੀਂ ਕੱਢਣੇ ਆਉਂਦੇ।
ਲੈ ਕੇ ਆਏ ਮਾਈਆਂ ਮੋਟੇ ਗਾਣੇ ਗਾ ਆ ਗਿਆ ਨਾਲ।
ਤੇਰੀ ਦਾਦੀ ਗਾਣ ਗਾਉਣ ਲੈਂਦੀ ਤੇਰੀ ਦਾਦੀ ਨੂੰ ਲਾ ਲੈਂਦੇ ਆ।
ਨਾ ਬਈ ਆਪਾਂ ਗਾਣੇ ਗਏ ਆ
ਮੈਂ ਤਾਂ ਫੋਨ ਲਾਇਆ ਸੀ ਮੈਂ ਚੱਕਿਆ ਨਹੀਂ ਅੱਜ ਮੇਰਾ ਫੋਨ।
ਕਦੋਂ?
ਫਿਰ ਮੈਂ ਇਹਨੂੰ ਕਿਹਾ ਬਲਕਰਨ ਨੂੰ। ਮੈਂ ਕਿਹਾ ਸੁਬਾਹ ਲਾਇਆ ਮੈਂ ਕੰਮ
ਸੁਬਾ
ਤੂੰ ਹੋ ਜਾ ਬਾਹਰ ਨੂੰ
ਪੁੱਛਣਾ ਹੀ ਕੁਛ ਮੰਮੀ ਮੈਂ ਨਾ ਜਿੱਦਣ ਦਾ ਸੀ ਤੇ ਮੈਂ ਕਿਹਾ ਚੱਲ ਮੈਂ ਭੈਣ ਜੀ ਨੂੰ ਫੋਨ ਲਾਉਣੀ ਤੇ ਤੁਸੀਂ ਚੱਕਿਆ ਹੀ ਨਾ ਮੈਨੂੰ ਫਿਰ ਕਿਹਾ ਮੈਂ ਕਿਹਾ ਮੇਰਾ ਹੈ
ਕੀ ਜਿੱਦਣ ਕਾਹਦੀ ਗਏ?
ਉਹ ਤਾਂ ਰੀਤੀ ਰਿਵਾਜਾਂ ਬਾਰੇ ਰਿਵਾਜਾਂ ਦਾ ਪੁੱਛਣ ਦਾ
ਓਏ ਮਾਈਆਂ ਤੋਂ ਹੀ ਮਾਈਆਂ ਤੋਂ ਹੀ।
ਮਾਈਆਂ ਹੁੰਦੀਆਂ ਕੀ ਆ ਮੈਨੂੰ ਦੱਸੋ।
ਨਿਮਾਈਆਂ
ਤਾਂ ਤੈਨੂੰ ਚਾਚੀ ਨੂੰ ਵੀ ਪਤਾ ਹੀ ਆ ਅੱਗੇ ਲੋਕੀ ਇਹ ਆ ਵਿਆਹ ਤੋਂ ਪਹਿਲਾਂ ਰੋਟੀ ਖਵਾਉਂਦੇ ਹੁੰਦੇ ਸੀ।
ਇਹੋ ਆਖਣਾ ਅੱਗੇ ਰੋਟੀ ਖਵਾਉਂਦੇ ਹੁੰਦੇ ਸੀ।
ਉਹੀ ਕੰਮ ਆ ਹੁਣ ਲੋਕਾਂ ਨੇ ਇਹ ਗਿਣ ਲਿਆ ਮਾਈਆਂ ਲੈ ਕੇ ਜਾਣੀਆਂ ਮਾਈਆਂ ਲੈ ਕੇ ਜਾਣੀਆਂ। ਅੱਗੇ ਵਿਆਹ ਤੋਂ ਪਹਿਲਾਂ ਇਹੀ ਆ ਵੀ ਰੋਟੀ ਸਾਰੇ ਸ਼ਰੀਕੇ ਵਾਲੇ ਖਵਾਉਂਦੇ ਹੁੰਦੇ ਸੀ। ਕੁੜੀ ਦਾ ਵਿਆਹ ਹੋਣਾ ਮੁੰਡੇ ਦਾ ਹੋਣਾ ਕਦੀ ਕਿਸੇ ਦੀ ਵਾਰੀ ਆ ਜਾਣੀ ਕਦੀ ਕਿਸੇ ਦੀ ਵਾਰੀ ਆ ਜਾਣੀ।
ਅੱਗੇ
ਉਹ ਵਿਆਹ ਤੋਂ ਬਾਅਦ
ਉਦੋਂ ਤੇ ਆ ਰੋਟੀ ਪਾਣੀ ਆ ਸਬਜ਼ੀ ਪਾਣੀ ਵਧੀਆ ਬਣਾ ਕੇ ਲੈ ਕੇ ਜਾਂਦੇ
ਅੱਗੇ ਵੀ ਇਹੋ ਇਹੋ ਹੁੰਦਾ ਸੀ ਨਾ ਵੀ ਪੰਜਵੇਂ ਤੇ ਤੇਲ ਲਾਉਣਾ ਮੁੰ- ਕੁੜੀ
ਹਾਂ ਪੰਜਵੇਂ ਤੇ ਲਾਉਣਾ ਸੱਤਵੇਂ ਤੇ ਲਾਉਣਾ।
ਤੀਜੇ ਤੇ ਕੁੜੀ ਨੂੰ ਲਾਉਣਾ।
ਹਾਂਜੀ ਤੀਜੇ ਤੇ ਆਪਾਂ ਇਹਨੂੰ ਤੀਜੇ ਤੇ ਲਾਏ ਨਾ ਤੁਸੀਂ?
ਹਾਂ ਅਸੀਂ
ਤੀਜੇ ਤੇ ਲਾਉਣਾ।
ਨਹੀਂ ਵੀ ਆਪਾਂ
ਹੁਣ ਰਿਵਾਜ ਤੀਜੇ ਤੇ ਹੋ ਗਏ ਆ।
ਹੁਣ ਆਪਾਂ ਇਹਨਾਂ ਦੇ ਪੰਜਵੇਂ ਤੇ ਮੈਂ
ਮੈਂ ਅੱਗੇ ਪੰਜਵੇਂ ਤੇ ਲਾਈ
ਪਹਿਲੋਂ ਅੱਗੇ ਆ ਸਾਰੇ ਮੁੰਡੇ ਵਾਲੇ ਸ਼ਗਨ ਪਹਿਲੋਂ ਕਰਦੇ ਸੀ ਕੁੜੀ ਨੂੰ ਬਾਅਦ ਚ ਕਰਦੇ।
ਹਾਂ।
ਅੱਛਾ ਅੱਗੇ ਤਾਂ ਮੁੰਡਾ ਮੁੰਡਾ ਨਵ੍ਹਾ ਕੇ ਅਗਲੇ ਬਰਾਤ ਲੈ ਕੇ ਆ ਜਾਂਦੇ ਬਰਾਤ ਆਈ ਤਾਂ ਕੁੜੀ ਨੂੰ ਨਵ੍ਹਾਉਂਦੇ ਸੀ।
ਠੰਡਾ ਨਹਾਉਣਾ ਨਹੀਂ ਠੰਡ ਬਹੁਤ ਆ।
ਹੁਣ ਮੁੰਡੇ ਤੋਂ ਤਾਂ ਪਹਿਲਾਂ ਕੁੜੀਆਂ ਨਹਾ ਕੇ ਪਾਰਲਰ ਚਲੀਆਂ ਜਾਂਦੀਆਂ।
ਸਟੀਮ ਬਾਥ ਆ।
ਸਟੀਮ ਬਾਥ ਹੀ ਸਿੱਧੇ ਚੱਲਣਗੇ।
ਮੈਂ ਕਿਹਾ ਮੈਂ ਮੈਂ ਹੁਣੇ ਫੋਨ ਲਾਉਣੀ ਆ।
ਨਹੀਂ ਹੁਣ ਤਾਂ ਰਿਵਾਜ ਹੀ ਨਹੀਂ ਰਹਿ ਗਏ ਕਰੇ ਬੰਦਾ
ਮੈਨੂੰ ਇਹ ਤੈਨੂੰ ਪਤਾ ਹੀ ਨਹੀਂ ਆ ਵਿਆਹ ਵਿਆਹਿਆ ਵਰ ਹੈਗਾ ਤੈਨੂੰ ਵੀ ਪਤਾ ਵਿਆਹ ਵੇਖ ਆ ਸਹੁਰੇ ਦੇ ਜਾ ਕੇ।
ਓਏ ਨਹੀਂ ਭਰਾਵਾ ਰਿਵਾਜ ਪਤਾ ਤੈਨੂੰ ਵੀ ਵਿਆਹ ਹੀ ਭਰਾਵਾ ਪਤਾ ਨਹੀਂ ਉਹਨੇ 10 20 ਵਾਰੀ ਨਵ੍ਹਾਉਣਾ ਵੀ ਰੀਤਾਂ ਰਿਵਾਜਾਂ ਦੇ ਨਾਂ ਤੇ।
ਮੈਂ ਨਹੀਂ ਨਹਾਉਣਾ,
ਤੇ ਤੈਨੂੰ ਕਿਹੜੇ ਪਤਾ ਹੀ ਨਹੀਂ ਲੱਗਣਾ ਕਿਹੜੇ ਰਿਵਾਜ ਤੇ ਅੱਜ ਨਵਾਇਆ
ਮੈਂ ਨਾ ਰਿਵਾਜ ਹੈ ਹੀ ਨਹੀਂ ਨਹਾਉਣਾ ਨਹੀਂ ਤੂੰ ਇੱਧਰ ਆਇਆ।
ਜਾ ਨਹਾਉਣਾ ਹੀ ਆ ਚੱਲ ਤੇਰੇ ਟਾਈਮ ਨੂੰ ਉਹਦੇ ਤਾਂ ਮੌਸਮ ਦਾ ਫਰਕ ਪੈ ਜਾਣਾ ਵਾ।
ਤੇਰੇ ਟਾਈਮ
ਚੱਪਣੀ ਵੀ ਭੰਨਣੀ ਤੂੰ ਡਾਈ ਮਾਰ ਕੇ।
ਹਾਂ ਚੱਪਣੀ
ਆਪਣੀ ਆਪ ਹੀ ਭੰਨੀ ਜਾਵੇ ਕਿਤੇ।
ਇਹਨਾਂ ਵੀ ਉਹ ਬੜੇ ਹੱਥ ਵੀ ਬੜਾ ਤਾਂ ਨੂੰ ਬਰਾਬਰ ਹੀ ਆ ਹਿਸਾਬ ਬਰਾਬਰ ਹੀ ਆ ਹੁਣ ਤਾਂ ਉਹ ਵੀ ਹੋਇਆ ਪਿਆ ਕਹਿਣ ਦਾ ਕਹਿਣਾ ਨਹੀਂ ਸਾਡਾ ਸਮਾਨ
90 95 ਕਿਲੋ
ਢਿੱਡ ਤੇਰਾ ਵੀ ਇੱਥੇ ਆ ਜਾਂਦਾ।
ਠੀਕ ਜਾਨੀ ਮੈਂ ਹੁਣ ਤਾਂ ਉਹ ਵੀ ਉਹੋ ਜਿਹੇ
ਚੰਗੀ
ਇਹ ਤੇ ਕੱਛ ਕੇ ਭਾਵੇਂ ਜਿੰਨਾ ਮਰਜ਼ੀ ਵਾਲਾ ਅਸੀਂ ਤਾਂ ਢਿੱਲਾ ਹੀ ਰੱਖ ਕੇ ਰੋਵਾਂਗੇ।
ਵਿਆਹ ਵਾਲਾ ਮੁੰਡਾ ਹੁਣ ਨਹੀਂ ਬੇਇੱਜ਼ਤੀ ਕਰਨੀ ਥੋੜੀ ਇੱਜ਼ਤ ਰੱਖਣੀ
ਹੁਣ ਇੱਜ਼ਤ
ਮੈਂ ਤੇ ਜੇ ਵਿਆਹ ਵਾਲੇ ਮੁੰਡੇ ਦੀ ਬੇਇੱਜ਼ਤੀ ਹੋਊਗੀ ਤੇ ਫੇਰ ਹੀ ਇੱਜ਼ਤ ਹੋਊਗੀ।
ਸਹੁਰੇ ਵੇਂਹਦੇ ਆ ਬਈ ਸਹੁਰੇ ਵੇਂਹਦੇ ਆ।
ਢਿੱਡ ਦਾ ਨਹੀਂ ਗਿਆ।
ਸਹੁਰੇ
ਤੇ ਕੱਸ ਲਾ ਖਿੱਚ ਲਾ ਹੋਰ ਖਿੱਚ ਲਾ।
ਉਹ ਲੈ ਹੁਣ ਖਿੱਚਿਆ ਕੀ ਆ?
ਖਿੱਚੀ ਚੱਲ ਅਸੀਂ ਤਾਂ ਢਿੱਲਾ ਰੱਖ ਕੇ ਬੈਠੇ ਵੇਲਾ ਭਰਾਵਾ।
ਗੁਰਲੀਨ ਦਾ ਮੈਂ ਢਿੱਡ ਲੱਗਦਾ ਹੀ ਨਹੀਂ ਹੈਗਾ।
ਰਿਲੈਕਸ ਹੋਏ ਇਹ ਤਾਂ ਆਪਾਂ ਕੇ ਬੈਠਾ ਤਾਂ ਰਿਲੈਕਸ ਆਇਆ ਖੁੱਲੇ
ਅਸੀਂ ਇੱਕੋ ਜਿਹੇ ਚਾਰ ਬਹਿ ਗਏ।
ਹਾਂ ਤੁਸੀਂ ਕਿਤੇ ਮੋਟੇ ਕਿਤੇ ਸਲਿਮ ਆ।
ਉਹ ਤਿੰਨਾਂ ਤਿੰਨਾਂ ਜਣਿਆਂ ਵਾਲੇ ਸੋਫੇ ਤੇ ਚਾਰ ਬੈਠੇ ਆ।
ਚਾਰ ਸਲਿਮ ਹੀ ਆ।
ਐਡੇ ਪਤਲੇ ਆ।
ਉਹਦਾ ਮੰਮੀ ਸੋਫਾ।
ਵਾਲੇ ਤੇ ਦੋ ਦੋ ਹੀ ਚੌੜੇ ਹੋ ਕੇ ਬੈਠੇ ਅਸੀਂ ਵੀ ਅਜੇ ਤਿੰਨ ਬੈਠੀਆਂ ਵਾਂ।
ਮਾਤੇ ਸੋਫੇ ਵੱਡੇ ਲਿਆਂਦੇ ਅਸੀਂ।
ਪਾਣੀ ਦਾ ਪੀਣਾ ਨੇੜੇ ਆਏ ਆ ਨਾ ਕੋਈ ਚਾਹ
ਨਹੀਂ ਨਹੀਂ ਪਾਣੀ ਨਹੀਂ ਪੀਂਦੇ।
ਦੂਰੋਂ ਆਏ ਨੂੰ ਪਾਣੀ ਪੀਂਦਾ ਨੇੜੇ ਵਾਲੇ ਚਾਹ ਹੀ ਕੱਲੀ
ਕੱਲੀ ਚਾਹ ਹੀ।
ਨਹੀਂ ਬਈ ਪਾਣੀ ਤਾਂ ਪਾਣੀ ਹੁੰਦਾ ਜਿਹਨੇ ਪਾਣੀ ਨਹੀਂ ਪੁੱਛਿਆ ਫਿਰ ਉਹ
ਇਹ ਆਂਦਾ
ਮੈਂ ਅਸੀਂ ਚਾਹ ਪੁੱਛ ਲਈ ਸਿੱਧੀ ਆ।
ਚਾਹ ਪਾਣੀ ਸਿੱਧਾ ਹੀ ਪੁੱਛ ਲਿਆ ਜਿਹਦੇ ਜਿਹਦੇ ਮਿਕਸ ਹੋ ਗਈਆਂ ਚੀਜ਼ਾਂ।
ਇਹ ਤਾਂ
ਇਹ ਕਿੱਥੇ? ਆਂਦਾ ਇਹਦੀ ਨਾਨੀ ਅੱਗੋਂ ਕਹਿੰਦੀ ਆਂਦੇ ਇਹ। ਇਹਨਾਂ ਨੇ ਪਾਣੀ ਵੜਨ ਦੇਣਾ ਆਪਾਂ ਨੂੰ ਜੇ ਇਹ ਤਾਂ ਕਿਆ
ਨਹੀਂ ਮੇਨ ਆਪਣਾ ਇਹ ਹੋਊਗਾ ਗੱਟੂਆਂ ਵਾਲਾ ਇੱਕ ਝੱਗਾ ਸਿਉਂਗੇ ਤੇ ਇੱਕ ਗੱਟੂਆਂ ਵਾਲਾ ਪਜਾਮਾ ਸਿਉਂਗੇ।
ਉਹਦਾ
ਇੱਕ ਨਾਲ ਬੰਨ੍ਹ ਦੇਣੀ
ਬੋਰੀ ਮਹਿੰਗੀ ਕੀ ਬੋਰੀ ਆ।
ਨਹੀਂ ਮੰਮੀ ਮੇਰੀ ਗੱਲ ਸੁਣੋ ਉਸ ਹਿਸਾਬ ਨਾਲ ਆਪਾਂ ਕਹਾਂਗੇ ਪਹਿਲਾਂ ਬਰਾਤ ਲੁੱਟਣ ਪੈ ਜਾਂਦੇ ਹੁੰਦੇ ਸੀ ਨਾ ਸਰਵਾਲਾ ਨਾਲ ਲੈ ਜਾਂਦੇ ਸੀ ਅਸੀਂ ਐ
ਮਹਿੰਗੀ ਆ ਬਈ। ਸਰਵਾਲਾ ਕਾਹਨੂੰ ਬਣਾਉਣਾ ਜਾਣਾ ਜਸਪਾਲ ਲਿਜਾਣਾ ਸਰਵਾਲਾ ਜਿਹੜਾ ਲੁੱਟਣ ਪੈ ਕੇ ਜਸਪਾਲ ਅੱਗੇ ਕਰ ਦੇਣਾ। ਇਹਨੂੰ ਲੁੱਟੋ।
ਇਹਨੂੰ ਲੈ ਆਇਓ।
ਕਹੇ ਇਹਨੂੰ ਗੁੱਥਮ ਗੁੱਤੀ ਹੋਵੇ ਇਹਦਾ ਘੁਲੋ।
ਦੀਆਂ ਵਿੰਗੀਆਂ ਉਂਗਲਾਂ ਤੋਂ ਕੋਈ ਚਪੇੜ ਵੱਜੇ ਨਾ ਕੋਈ
ਚਪੇੜ ਨਹੀਂ ਮਾਰਨੀ ਨਾ।
ਜਸਪਾਲ ਹੈ ਚੱਕ ਇਹਦਾ ਕੰਮ ਹੈ ਨਹੀਂ
ਸਾਰੇ ਗੱਡੀਆਂ ਬਿਠਾ ਕੇ ਤੇ ਸਰਬਾਲਾ ਫੜਿਆ ਜਾਵੇ।
ਨਾਲ ਉੱਤੇ ਰਹਿਣਾ ਰਗੜਿਆ ਜਾਵੇ।
ਚੜਦੀ ਐਡੀ ਦੂਰੋਂ ਤੇ ਅਗਲਿਆਂ ਨੇ ਐਡੀ ਦੂਰੋਂ ਤੇ ਅਗਲਿਆਂ ਨੇ ਆਉਣਾ ਸੀ।
ਤੇ ਤੁਸੀਂ ਚਾਹ ਪੀ ਕੇ ਭੱਜ ਜਾਣਾ ਸੀ।
ਤੇ ਉਹ ਫਿਰ ਭੱਜਦੇ ਭੱਜਦੇ ਤੇ ਫਿਰ ਉਹਨਾਂ ਹੀ ਟਾਈਮ
ਸਰਬਾਲੇ ਦਾ ਫੋਨ ਆ ਗਿਆ ਸਰਬਾਲੇ ਦਾ।
ਸਰਬਾਲੇ ਦਾ ਫੋਨ ਆ ਗਿਆ ਵਿੱਚ ਸਰਬਾਲੇ ਦਾ। ਹਾਂਜੀ।
ਆ ਸਰਬਾਲੇ ਦਾ ਫੋਨ ਆ ਗਿਆ ਮਾਤਾ। ਹੈਲੋ।
ਉਹ ਸਰਬਾਲਾ ਬਣੇਗਾ ਨਾ।
ਤੇ ਜੇ ਤੇਰੇ ਠੁੱਕਣ ਲੱਗੀਆਂ ਜੇ ਤੇਰੇ ਠੁੱਕਣ ਲੱਗੀਆਂ ਭਾਵੇਂ ਠੋਕਰ ਤੇਰੇ।
ਜੇ ਤੈਨੂੰ ਕੁੱਟਣ ਲੱਗ ਪਿਓ।
ਬਾਕੀ
ਨਹੀਂ ਵੀ ਨਹੀਂ ਆਪਾਂ ਟਰਾਈ
ਨਹੀਂ
ਨਹੀਂ ਨਹੀਂ
ਨਾਟੋ ਨਾਟੋ
ਸਾਰਾ ਮਹਿਰੂਨ ਨਹੀਂ ਜੇ ਕੱਲਾ
ਗੱਡੀਆਂ ਸਕੀਮ ਓਏ ਨਹੀਂ ਨਹੀਂ ਲਾਈਟ ਹੁੰਦਾ ਉਹ ਕਲਰ
ਗੋਲਡਨ ਕਰ ਥੋੜਾ ਲਾਈਟ ਜਿਹਾ
ਬੀਬੀਆਂ ਵੇਲੇ ਪਹਿਲਾਂ ਕੀ ਕਹਿੰਦੀਆਂ। ਚੱਲ ਵਰਤਾ ਫੜ ਪਲੇਟਾਂ ਲੂਟਾਂ ਕੀ ਕਰਦਾ ਵਾ?
ਚਲੋ।
ਨਾ ਪਾਈਆਂ ਨੇ ਗਾਣੇ ਗਾਏ।
ਗਾਣਾ ਗਾਇਆ।
ਲੈ ਕੇ ਆਪਾਂ ਗੋਗੂ ਸਾਰੀ ਭਰ ਲਈ ਆਪਾਂ ਠੀਕ ਆ?
ਅੱਜ ਦਿਨ ਖੁਸ਼ੀ
ਸਾਰੇ ਕਿਤੇ ਜਾ ਜਾ ਕੇ। ਹਜੇ
ਆ ਡਿਊਚਸ ਲੈਂਡ ਜਰਮਨੀ ਤਾਂ ਹੀ ਜਰਮਨੀ ਵੜਦਾ
ਉੱਪਰ ਫੜ ਲਾ ਜਰਮਨੀ ਫੜਨਾ। ਸਾਰੇ ਐ ਕੱਢ ਕੱਢ ਖਾਈ ਜਾਂਦਾ ਵਾ।
ਜ਼ੋਰ ਲਾਇਆ ਮੁੱਛਾਂ ਵਧਾਉਣ ਦੇ।
ਦੱਸ। ਉਹਨਾਂ ਨੇ ਪਕੌੜੇ ਨਹੀਂ ਖਾਣੇ ਤਾਂ ਕੀ ਕਰੀ ਜਾਂਦਾ ਯਾਰ? ਫਿਰ ਸਾਹਮਣੇ ਬਿਠਾ ਉੱਤੇ ਘਟ ਜਾਣੇ ਬਾਜੋ ਚੱਲ ਬਾਹਰ ਆ ਸਾਰੇ ਪਕੌੜੇ।
ਅੱਜ ਦਿਨ ਖੁਸ਼ੀਆਂ ਦਾ ਸੱਜਣਾ ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਉਹ ਬਾਹਰ ਚੱਲੋ ਉਹ ਤਾਂ ਬਾਹਰ ਯਾਰ। ਆਹ ਪਕੌੜੇ ਖਾਈ ਨੇ ਕੱਢ ਕੱਢ ਸਾਰੇ।
ਪੂਰਾ ਪੂਰਾ ਨਹੀਂ ਆਉਣਾ ਮੂੰਹ ਖੋਲ। ਬੋਲਿਆ ਨਹੀਂ ਜਾਂਦਾ ਬੋਲਿਆ ਨਹੀਂ ਜਾਂਦਾ।
ਚਾਰ ਵੜ ਕੱਢ ਆਏ ਕਾਕੇ ਆਪਾਂ ਲੈ।
ਇੱਧਰ ਆਇਆ ਚਲੋ ਸਾਹਮਣੇ ਇੱਧਰ ਚਾਨਣ ਜਿੱਧਰ ਚਾਨਣ ਜ਼ਿਆਦਾ ਪੈਂਦਾ।
ਨਹੀਂ ਇਹਦੀ ਪਰਸਨੈਲਿਟੀ ਆ।
ਮੈਨੂੰ ਤਾਂ ਪਰਸਨੈਲਿਟੀ ਆ।
ਇਹ ਗੁੱਗੂ ਦੀ ਪਰਸਨੈਲਿਟੀ ਆ।
ਇਹਦੀ ਬਰੈਟਰ ਸਵਾਦ ਆ।
ਪਕੌੜੇ ਤਾਂ ਠੰਡੇ ਹੋ ਗਏ।
ਤੇ ਉਹ ਵੀ ਨਹੀਂ ਗਰਮ ਕਰ ਲੋ
ਉਹ ਤਾਂ ਸ਼ੂਹ ਤਾਂ ਗੁਰ ਲੈ ਗਿਆ।
ਉਹ ਕੋਈ ਨਹੀਂ ਠੰਡੇ ਹੀ ਖਾ ਲੈਣੇ ਆ।
ਉਹ ਜਾਂਦੇ।
ਆ ਪਕੌੜੇ ਆ ਗਏ। ਆ ਗੋਭੀ ਵਾਲੇ ਪਨੀਰ ਵਾਲੇ ਕਹਿੰਦੇ ਪਾਲਕ ਵਾਲੇ।
ਦੇਖੀ, ਇੱਥੇ ਇੱਥੇ ਗੁੱਗੂ ਐ ਕੌਲੇ ਚੱਕ ਚੱਕ ਕੇ ਲਿਆਉਂਦਾ ਹਨਾ ਤੇ ਅੱਗੇ ਆਪਾਂ ਨੂੰ ਕਦੇ ਐ ਖਵਾਏ ਨਹੀਂ ਹਨਾ।
ਮੇਰੇ ਘਰੇ ਤਿੰਨ ਚਾਰ ਭੈਣਾਂ ਤੇ ਹੋਰ ਉਹਦੇ ਉਹ ਕੱਲਾ ਹੀ ਹੁੰਦਾ।
ਭੈਣਾਂ ਵਾਲੀਆਂ ਵਾ।
ਅੱਜ ਤਰਫਦਾਰੀ
ਕੱਲਾ ਖਾਈ ਜਾਂਦਾ ਵਾ।
ਓਏ ਐਂ ਹੀ ਹੁੰਦਾ ਹੁੰਦਾ ਇਹ ਖਾਜੀ ਵਾਲੀ
ਮਿਰਚਾਂ ਦੇ ਵੀ ਆ ਇੱਕ ਕੱਢ ਕੇ ਫੜਾ ਮਿਰਚ ਵਾਲੀ ਵੱਡੀ ਜੀ।
ਆਵੇ ਮਿਰਚ।
ਪਕੌੜਾ। ਲਿਆ ਇਹਨੂੰ ਖਾ ਕੇ ਵੇਖ।
ਹਾਂ ਇਹ ਮਿਰਚ ਦਾ ਪਕੌੜਾ ਵੇਖੀ
ਆਪਾਂ ਵੀ ਕੱਢੇ ਸੀ ਨਾ ਮਿਰਚ ਵਾਲੇ। ਆਪਾਂ
ਮਿਰਚ ਵਾਲੇ ਪਕੌੜੇ ਵੀ ਵਧੀਆ ਸਵਾਦ ਹੁੰਦੇ ਆ ਇਹਦੇ।
ਮਿਰਚ ਵਾਲੇ ਉਦੋਂ ਕੱਢੇ ਤਾਂ ਹੈ।
ਅਗਲੇ ਪਾ ਕੇ ਦੇਣਗੇ ਆਪਾਂ ਨੂੰ ਪਲੇਟਾਂ 'ਚ ਏਦਾਂ ਹੀ ਨਾ ਤੁਸੀਂ ਚੱਲੀ ਜਾਓ।
ਏਦਾਂ ਹੀ ਖਾਣੇ ਆ ਪਲੇਟਾਂ ਨਹੀਂ ਆਉਣੀਆਂ।
ਚੱਲ ਕੋਈ ਨੀ ਮੇਰੇ
ਓ ਮਾਈ
ਓ ਮਾਈ ਗॉड ਜੱਗੂ ਦੇ ਰੰਗ ਨਾਲ ਦੀਆਂ ਗੁਲਾਬ ਜਾਮਨਾਂ।
ਉਹ ਆ ਗਿਆ ਜੀ।
ਜੱਗੂ ਦੇ ਰੰਗ ਨਾਲ ਦੀਆਂ ਗੁਲਾਬ ਜਾਮਨਾਂ।
ਆ ਵੀ ਦੇਖਿਆ ਮੈਂ ਕਿਹਾ ਉਹਦੇ ਕੋਲ ਭੈਣਾਂ ਨਹੀਂ ਆਈਆਂ ਚਾਰ ਤੁਹਾਡੇ
ਆਹ ਰੱਖੀ ਰੱਖੀ ਮੈਂ ਸਟ੍ਰੀਕ ਪਾ
ਆਹ ਤਾਂ ਐਂ ਲੱਗਦਾ ਯਾਰ ਕਿ ਰੈਸਟੋਰੈਂਟ ਦੀਆਂ ਚੱਕੀਆਂ ਹੁੰਦੀਆਂ।
ਦੂਜੀਆਂ ਸਪੈਸ਼ਲ ਲੈਂਦੀਆਂ
ਹੈਂ? ਲੱਗਦੀਆਂ ਤਾਂ ਰੈਸਟੋਰੈਂਟ ਵਾਲੀਆਂ ਹੀ ਆ।
ਇਹ ਸਪੈਸ਼ਲ ਪਕੌੜੇ ਵਾਲੀ ਇਹਨਾਂ ਨੂੰ ਕੀ ਪਤਾ ਇਹਨੂੰ ਇਹ ਲੂਜੇ ਨੂੰ ਇਹ ਐਵੇਂ ਛੱਡ।
ਨਹੀਂ ਇਹ ਹੁੰਦੀਆਂ ਵਾ ਐਵੇਂ।
ਆਹ ਕਲਰ ਜਗੂਗਾ ਮੈਂ ਨਾ ਜਾਗੋ ਤੇ ਮੈਂ ਨਾ।
ਹਾਂ ਜਾਗੋ ਤੇ।
ਉਹ ਕਲਰ ਉਹ ਜਿਹੜਾ ਕਦੇ
ਆ ਇਹ ਆ ਲਾ।
ਆਹ ਵਾਲਾ।
ਆਹ ਕਲਰ ਜਗੂਗਾ ਹਾਂ।
ਪੱਗਾਂ ਬੰਨ੍ਹ ਕੇ ਨਾਲ ਦੀਆਂ।
ਉਹ ਵਾਲਾ। ਇਹਦੇ ਨਾਲ ਨਹੀਂ ਨਹੀਂ।
ਕਾਲੇ ਕੁੜਤੇ ਪਜਾਮੇ
ਇਹਦੇ ਨਾਲ ਦੇ ਕੁੜਤੇ ਦੇ ਨਾਲ ਉੱਤੇ ਭਰਾਵਾ
ਉਹ ਵਾਲਾ ਕੜਛੀਆਂ ਇਕੱਠੀਆਂ ਕਰੀਆਂ ਕੀ ਗੱਲ ਆ ਪਕੌੜੇ ਪਾਲੋ
ਉਹ ਰੈੱਡ ਕਲਰ ਦੀ
ਛੇਤੀ ਚੱਕੋ
ਓਏ
ਸਰਵ ਕਰ ਪਕੌੜੇ ਹਾਂ।
ਲੈ ਕਾਕੇ ਫੜਾ ਮੈਨੂੰ ਪਲੇਟ ਫੜਾ ਮੈਨੂੰ
ਉਹ ਕਲਰ ਦੇ ਕੁੜਤੇ ਤੇ ਰੈੱਡ ਕਲਰ ਦੀਆਂ ਨਾਲ ਉਹ।
ਹਾਂ ਮੈਰੂਨ ਮੈਰੂਨ ਮੈਰੂਨ
ਮੈਨੂੰ ਫੜਾ ਇਸੇ ਦੇ ਨਾਲ ਸਾਡਾ ਅੱਜ ਦਾ ਵਲੌਗ ਖਤਮ ਹੁੰਦਾ ਹੈ। ਹੁਣ ਵਿਆਹ ਦੇ ਵਲੌਗ ਆਉਣਗੇ ਕੰਟੀਨਿਊ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਅੰਕਲ ਪਕੌੜੇ ਵਾਲੇ ਤੋਂ ਪਕੌੜੇ ਲਿਆਂਦੇ ਬਹੁਤ ਸਵਾਦ ਸੀ।
ਬਹੁਤ ਸਵਾਦ ਸੀ ਗੋਭੀ ਵਾਲੇ ਬਾਹਲੇ ਸਵਾਦ ਆ
ਬਰਫੀ ਅਹੂਜਾ ਸਵੀਟ ਰਸਗੁੱਲੇ ਗੁਲਾਬ ਜਾਮਨ।
ਤੁਸੀਂ ਆਪ ਬਿੱਲ
ਸੌ ਟਾਈਮ ਤੋਂ।
ਇਹ ਸਾਡੇ ਇਹ ਸਾਡੇ ਪਿੰਡ ਦਾ ਨਿਊਜ਼ ਰਿਪੋਰਟਰ ਸਾਰੀਆਂ ਖਬਰਾਂ ਇਹ ਤੋਂ ਪੁੱਛ ਸਕਦੇ ਆਣ ਕੇ ਕਦੇ ਨੂਰਪੁਰ ਕੀ ਮਰ ਕੋਈ 19 21 ਹੋਈ ਹੋਵੇ ਆਣ ਕੇ ਪੁੱਛਣਾ
ਇੱਕ ਇਹ ਬੀਬੀ ਤੋਂ ਇੱਕ ਕਾਕੇ ਦੀ ਦਾਦੀ ਤੋਂ।
ਹਾਂ, ਦੋ ਦੋ ਨਿਊਜ਼ ਰਿਪੋਰਟਰ ਆ। ਇੱਕ ਥੋੜਾ ਲੰਮੇ ਕੱਦ ਵਾਲਾ ਇੱਕ ਥੋੜਾ ਨਿੱਕੇ ਕੱਦ ਵਾਲਾ ਜਸਪਾਲ ਤੇ ਸਨੋਵਰ ਮਤਲਬ ਸੇਮ ਕੈਟਾਗਰੀ ਚ ਆਉਂਦੇ ਆ ਸੋ ਇਸੇ ਦੇ ਨਾਲ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਵਲੌਗ ਤੇ ਕਿੰਨਾ ਕਿੰਨਾ ਦੇ ਪਿੰਡਾਂ 'ਚ ਇਹ ਰਿਵਾਜ ਅੱਜ ਵੀ ਕਮੈਂਟ ਕਰਕੇ ਜਰੂਰ ਦੱਸਿਓ।
ਉਹ ਤਿੰਨ
ਲਵ ਯੂ ਅੰਨੇ ਬਾਜੀ।